2007 ਮਾਡਲ ਹੈ, ਬੰਪਰ ਤੋਂ ਲੈ ਕੇ ਲਿੰਕਾਂ ਤੱਕ ਸਾਰੇ ਓਰੀਜਨਲ ਹੈ।
ਹਾਂਜੀ ਹਾਂਜੀ ਹਾਂਜੀ।
ਵੱਡੀ ਗੱਲ ਤਾਂ ਮੈਂ ਤੈਨੂੰ ਹੋਰ ਦੱਸਾਂ, ਆ ਲਓ ਮਿੱਤਰੋ, 7 ਮਾਡਲ ਹੈ। ਧਰਮੇ ਉਰੇ ਆ, ਇੰਨਾ ਜਲਦੀ ਨਾ ਭੱਜ। ਤੈਨੂੰ ਆ ਮਗਰਾੜੇ ਦੇ ਅੰਦਰੋਂ ਕੰਡੀਸ਼ਨ ਚੈੱਕ ਕਰਵਾ ਦੇ, ਸਾਰੇ ਓਰੀਜਨਲ ਨੇ। ਆ ਰਿਮ ਦਿਖਾਈ, ਰਿਮ ਵੀ ਦੇਖ ਦੇਖ ਧਰਮੇ।
ਸੀਲ ਚੈੱਕ ਕਰਾਓ ਜੀ।
ਹੁਣ ਕਰਵਾ ਚੈੱਕ।
ਹਜੇ ਤੱਕ ਸੀਲ ਉਵੇਂ ਲੱਗੀ ਆ। ਇਹ ਸੀਲ ਨਹੀਂ ਕੱਲੀ, ਸਾਰੀਆਂ ਸੀਲਾਂ, ਵੇਟਾਂ ਦੇ ਉੱਤੇ ਰਬੜ ਆ, ਰਬੜ ਦੇ ਉੱਤੇ ਜਿਹੜੀ ਕੰਪਨੀ ਦੀ ਮੋਹਰ, ਰੀਜਨਲ ਵੇਟ, ਕੱਲੀ ਕੱਲੀ ਚੀਜ਼ ਨਾਲ ਦੀ ਆ। ਕਿਸੇ ਚੀਜ਼ ਨੂੰ ਇਹਦੇ ਚਾਬੀ ਲੱਗੀ ਹੋਵੇ, ਆਪਣੀ ਗਾਰੰਟੀ ਆ ਬਾਈ ਜੀ। ਪੰਪ ਨੂੰ ਚਾਬੀ ਲੱਗੀ ਹੋਵੇ ਜੀ।
ਕਿਉਂ ਬਈ?
ਪੰਪ ਵਾਲੀ ਸੀਲ ਆ, ਮਗਰਲੀਆਂ ਸੀਲਾਂ ਚੈੱਕ ਕਰਾਓ ਜੀ ਪੰਪ ਵਾਲੀ।
ਆਹ ਦੇਖ ਲੈ, ਦੇਖ ਇੱਧਰ ਨੂੰ ਕਰੀ ਕੈਮਰਾ, ਇੱਥੋਂ ਕਰਵਾ ਚੈੱਕ।
ਆਹ ਸੀਲਾਂ ਚੈੱਕ ਕਰਾ ਬਾਈ।
ਉਹ ਕਰਵਾ ਚੈੱਕ ਲੈ।
ਕਿਸੇ ਵੀ ਨਟ ਨੂੰ, ਕੋਈ ਇਹਦੇ ਟੈਪਟ ਨੂੰ ਚਾਬੀ ਹੋਵੇ, ਕੋਈ ਨਿਊਜ਼ਲ ਨੂੰ ਹੋਵੇ, ਕੋਈ ਪੰਪ ਨੂੰ ਹੋਵੇ, ਕਿਤੋਂ ਖੁੱਲਿਆ ਹੋਵੇ, ਮੇਰੀ ਗਾਰੰਟੀ ਆ। ਕਲੱਚ ਨੂੰ ਚਾਬੀ ਹੋਵੇ ਇਹਦੇ।
ਬਾਜੇ ਖਾਨੇ ਦੇ ਨੇੜੇ ਮਿੱਤਰੋ ਪਿੰਡ ਪਹੁੰਚ ਗਏ ਜੀਂਦੇ। ਚੰਗੀਆਂ ਕੰਡੀਸ਼ਨਾਂ ਦੇ ਘੈਂਟ ਟਰੈਕਟਰ ਅੱਜ ਘਰੇ ਖੜੇ ਨੇ ਕਿਹਦੇ ਮਿੱਤਰੋ, ਕਿਹੜੇ ਸੱਜਣ ਦੇ ਘਰੇ ਖੜੇ, ਅੱਜ ਤੁਹਾਨੂੰ ਉਹਦੇ ਨਾਲ ਮਿਲਾਉਣੇ ਆ। ਵੀਡੀਓ ਬਾਈ ਦੀ ਪਹਿਲਾਂ ਵੀ ਪਾਈ ਸੀ, 911 ਟਰੈਕਟਰ ਨਾ 15 ਮਿੰਟਾਂ ਦੇ ਵਿੱਚ ਬਾਈ ਦਾ ਵਿਕ ਗਿਆ ਸੀ। ਅੱਜ 911 ਤੋਂ ਵੀ ਉੱਪਰ ਦੀ ਟਰੈਕਟਰ ਲੱਭ ਲਏ, ਪੂਰੇ ਹਿੱਟ ਕਹਿ ਦਈਏ, ਪੂਰੀ ਗਾਰੰਟੀ ਵਾਲੇ ਕਹਿ ਦਈਏ, ਇੰਜਣ ਗੇਅਰ ਜਮਾ ਟਨਾ ਟਨ, ਜਮਾ ਸੀਲਡ ਟਰੈਕਟਰ। ਅੱਜ ਐ ਨਾ ਕਹਿ ਦਿਓ ਵੀ ਬਾਹਲੇ ਪੰਪ ਮਾਰੀ ਜਾਂਦਾ, ਤੁਹਾਨੂੰ ਵਾਕਈ ਟਰੈਕਟਰ ਦਿਖਾਉਣੇ ਆ। ਪਹਿਲਾਂ ਭਿੰਦੇ ਨੂੰ ਮਿਲਾ ਦਈਏ, ਭਿੰਦੇ ਤੋਂ ਪੁੱਛਾਂਗੇ ਵੀ ਕਿਹੜੇ ਟਰੈਕਟਰ ਦੀ ਕੀ ਗਾਰੰਟੀ ਹੈ। ਭਿੰਦੇ, ਕੀ ਹਾਲ ਨੇ?
ਕੀ ਹਾਲ ਹੈ ਵੀਰੇ, ਠੀਕ ਹੈ?
ਅੱਜ ਗੱਲ ਇਹ ਆ ਵੀ ਪਹਿਲਾਂ ਜਿਹੜਾ ਆਪਾਂ 911 ਟਰੈਕਟਰ ਵੇਚਿਆ, ਤਾਂ ਉਹ ਤੋਂ ਵੀ ਸਿਰਾ ਕਰਾਤਾ ਕਹਿੰਦੇ।
ਹਾਂਜੀ ਹਾਂਜੀ ਬਾਈ ਜੀ। ਹਾਂਜੀ ਬਾਈ ਜੀ, ਜਮਾ ਸਿਰਾ ਹੀ ਆ ਉਦੋਂ ਵੀ।
ਸਿਰਾ ਹੋ ਗਿਆ।
ਬਹੁਤ ਸਿਰਾ ਸੀ, ਪਰ ਇਹ ਉਦੋਂ ਵੀ ਸਿਰਾ ਜੀ।
ਅੱਛਾ ਜੀ।
ਹਾਂਜੀ।
ਆ ਪਹਿਲਾਂ ਸਿਰਾ ਟਰੈਕਟਰ ਦੀ ਗੱਲਬਾਤ ਚਲਾ ਦਈਏ ਫਿਰ।
ਹਾਂਜੀ, ਉਹ 275 ਦਿਖਾ ਬਾਈ ਜੀ, ਨਾ ਦੇਖਿਆ ਤੇ ਨਾ ਹੀ ਦੇਖਣਾ ਕਿਸੇ ਨੇ।
ਲੈ ਮਿੱਤਰੋ, ਸੱਜ ਵਿਆਹੀ ਦੀ ਫੁਲਕਾਰੀ ਵਰਗਾ ਨਾ ਮਹਿੰਦਰਾ 275 ਲੱਭ ਲਿਆ ਬਈ। ਪਹਿਲਾਂ ਤਾਂ ਆਏ ਜੇ ਆਪਾਂ ਸਰੋਤਿਆਂ ਨੂੰ ਪੁੱਛੀਏ ਨਾ ਵੀ ਕਮੈਂਟ ਕਰਕੇ ਦੱਸੋ ਕਿੰਨਾ ਮਾਡਲ ਹੋ ਸਕਦਾ, ਦੱਸ ਨਹੀਂ ਸਕਦੇ।
ਹਾਂਜੀ ਹਾਂ।
ਸਾਰਿਆਂ ਨੇ ਇਹ ਕਹਿਣਾ ਵੀ ਇਹ 15 ਮਾਡਲ ਹੋ ਸਕਦਾ, ਇਹ 17 ਮਾਡਲ ਹੋ ਸਕਦਾ, ਪਰ ਨਾ 15 ਨਾ 17। ਭਿੰਦੇ, ਦੱਸੀ ਕਰਾ ਕਿੰਨਾ ਮਾਡਲ ਆ?
ਇਹ ਮਾਡਲ 2007 ਆ ਬਾਈ ਜੀ।
2007 ਮਾਡਲ ਹੈ, ਬੰਪਰ ਤੋਂ ਲੈ ਕੇ ਲਿੰਕਾਂ ਤੱਕ ਸਾਰੇ ਓਰੀਜਨਲ ਹੈ।
ਹਾਂਜੀ ਹਾਂਜੀ ਹਾਂਜੀ।
ਵੱਡੀ ਗੱਲ ਤਾਂ ਮੈਂ ਤੈਨੂੰ ਹੋਰ ਦੱਸਾਂ, ਬਾਈ ਕਹਿੰਦਾ ਇਹਦੇ ਟਾਇਰ ਨਾਲ ਦੇ ਨੇ। ਭਿੰਦੇ, ਨਾਲ ਦੇ ਟਾਇਰ ਨੇ?
ਨਾਲ ਦੇ ਜੀ, ਨਾਲ ਦੇ। ਮਾਰਕਾ ਚੈੱਕ ਕਰਾ ਦੇ ਬਾਈ ਜੀ।
ਤੇ ਕਿੱਥੇ ਇਹਦੇ ਤੁਸੀਂ ਮਾਰਕਾ?
ਆ ਪਿਆ ਜੀ, ਆਹ ਦਿਖਾ, ਆ ਪਿਆ।
ਆ ਲਓ ਮਿੱਤਰੋ, 7 ਮਾਡਲ ਹੈ।
ਮਗਰਾੜਾਂ ਮਗਰੂੜਾਂ ਦਾ ਬਾਈ ਚੈੱਕ ਕਰਾ ਦੇ।
ਆ ਦੇਖ, ਆ ਇੱਥੋਂ ਤਾਂ ਉਹੀ ਗਲ ਜਾਂਦੇ ਹੁੰਦੇ ਨੇ ਆਹ ਚੀਜ਼ਾਂ ਚੋਂ। ਦੇਖੋ ਪਏ ਨੇ ਨਾ ਜਮਾ ਨਵੇਂ ਨਕੋਰ। ਉੱਪਰੋਂ ਦਿਖਾ ਜਿੱਥੇ ਬੱਚੇ ਬੈਠਦੇ ਹੁੰਦੇ ਆ। ਇਹ ਤੋਂ ਬਾਅਦ ਉਰੇ ਲੱਗਦੇ ਤਾਂ ਆਪਾਂ ਲਿੰਕਾਂ ਵੀ ਚੈੱਕ ਕਰਵਾ ਦੇ। ਲੈ ਆ ਸਾਰਾ ਰੰਗ ਉਹ ਵੀ ਖੜਾ।
ਜੇ ਇਹਦਾ 10 ਨੰਬਰ ਦਾ ਨਟ ਵੀ ਬਦਲਿਆ ਹੋਵੇ ਨਾ, ਗਾਹਕ ਜੇ 100 ਕਿਲੋਮੀਟਰ ਤੋਂ ਆਉਂਦਾ ਤਾਂ ਮੈਂ 200 ਕਿਲੋਮੀਟਰ ਦਾ ਖਰਚਾ ਪੱਠਾ ਦੇ ਦੂੰਗਾ ਗਾਹਕ ਨੂੰ।
ਆ ਚੱਕੋ ਮਿੱਤਰੋ।
ਆ ਕੇ ਇਹਦਾ ਕਲੱਚ ਖੁੱਲਿਆ ਵੀ ਸਾਬਤ ਕਰ ਦੇ ਬੰਦਾ।
ਧਰਮੇ ਉਰੇ ਆ, ਇੰਨਾ ਜਲਦੀ ਨਾ ਭੱਜ। ਤੈਨੂੰ ਆ ਮਗਰਾੜੇ ਦੇ ਅੰਦਰੋਂ ਕੰਡੀਸ਼ਨ ਚੈੱਕ ਕਰਵਾ ਦੇ, ਸਾਰੇ ਓਰੀਜਨਲ ਨੇ। ਆ ਰਿਮ ਦਿਖਾਈ, ਰਿਮ ਵੀ ਦੇਖ ਪਿਆ ਨਾ ਪੂਰਾ ਦਾ ਪੂਰਾ ਰੰਗ ਉਰੇ ਆ। ਪੈਰਦਾਨਾਂ ਤੇ ਚੈੱਕ ਕਰਵਾ ਦੇ।
ਤੋਂ ਬਾਈ ਜੀ ਹਜੇ ਤੱਕ ਰੰਗ ਨਹੀਂ ਲਿਆ ਬੰਦੇ ਨੇ, ਪੈਰ ਨਹੀਂ ਧਰਿਆ ਬੈਟਰੀ ਬਕਸੇ ਤੇ।
ਵੱਡੀ ਗੱਲ ਤੁਹਾਨੂੰ ਮੈਂ ਹੋਰ ਦਿਖਾਵਾਂ, ਇਹ ਆ ਸੀਲਾਂ ਚੈੱਕ ਕਰਵਾ ਦੇ। ਆ ਲੈ ਦੇਖ ਲੈ, ਕਰਵਾ ਦੇ ਸੀਲ ਚੈੱਕ। ਹੈਂ।
ਇਹ ਤਾਂ ਹਜੇ ਸ਼ੋ।
ਬਾਕੀ ਬਾਈ ਇਹਦੀ ਸੋ ਖੋਲਿਓ, ਆਪਾਂ ਵਿੱਚੋਂ ਵੀ ਚੈੱਕ ਕਰਵਾ ਦੀ। ਬਾਹਲੇ ਸੱਜਣ ਕਹਿਣਗੇ ਪਤਾ ਨਹੀਂ ਬਾਹਰੋਂ ਹੀ ਦਿਖਾਈ ਜਾਂਦਾ।
ਆਪਾਂ ਵਿੱਚੋਂ ਵੀ ਇਹਨੂੰ ਚੈੱਕ ਕਰਵਾਈ ਦਿੰਨੇ ਆ। ਹਲੇ ਤੱਕ ਵਾਟਰ ਬਾਡੀ ਵੀ ਇਹਦੀ ਨਾਲ ਦੀ ਆ।
ਬਾਈ ਜੀ, ਇਹਦੇ ਟੈਪਟ ਕਵਰ ਨੂੰ ਵੀ ਚਾਬੀ ਲੱਗੀ ਹੋਵੇ, ਮੇਰੀ ਗਾਰੰਟੀ ਹੈ ਤਾਂ ਵੀ। ਰੇਡੀਏਟਰ ਦੀ ਪਾਣੀ ਵਾਲੀ ਟੈਂਕੀ ਵੀ ਉਵੇਂ ਦੀ ਉਵੇਂ ਪਈ ਹੈ ਨਾਲ।
ਦੇਖ ਹੁਣ ਕਰਵਾ ਚੈੱਕ।
ਸੀਲ ਚੈੱਕ ਕਰਾਓ ਜੀ। ਹਜੇ ਤੱਕ ਸੀਲ ਉਵੇਂ ਲੱਗੀ ਆ। ਇਹ ਸੀਲ ਨਹੀਂ ਕੱਲੀ, ਸਾਰੀਆਂ ਸੀਲਾਂ, ਵੇਟਾਂ ਦੇ ਉੱਤੇ ਰਬੜ, ਰਬੜ ਦੇ ਉੱਤੇ ਜਿਹੜੀ ਕੰਪਨੀ ਦੀ ਮੋਹਰ, ਰੀਜਨਲ ਵੇਟ, ਕੱਲੀ ਕੱਲੀ ਚੀਜ਼ ਨਾਲ ਦੀ ਆ। ਕਿਸੇ ਚੀਜ਼ ਨੂੰ ਇਹਦੇ ਚਾਬੀ ਲੱਗੀ ਹੋਵੇ, ਆਪਣੀ ਗਾਰੰਟੀ ਆ ਬਾਈ ਜੀ।
ਅੱਛਾ, ਇੱਧਰ ਵੀ ਆ।
ਕਿਤੋਂ ਰੰਗ ਪੇਂਟ ਹੋਵੇ ਤਾਂ ਵੀ ਮੇਰੀ ਗਾਰੰਟੀ।
ਧਰਮੇ ਦੇਖ ਲੈ, ਹੁਣ ਆ ਵੀ ਦਿਖਾ ਦੇ ਰੇਸ ਵਾਲੀ।
ਕੋਈ ਇਹਦੇ ਪੰਪ ਨੂੰ ਚਾਬੀ ਲੱਗੀ ਹੋਵੇ ਜੀ।
ਕਿਉਂ ਬਈ?
ਪੰਪ ਵਾਲੀ ਸੀਲ ਆ, ਮਗਰਲੀਆਂ ਸੀਲਾਂ ਚੈੱਕ ਕਰਾਓ ਜੀ ਪੰਪ ਵਾਲੀ।
ਆਹ ਦੇਖ ਲੈ, ਦੇਖ ਇੱਧਰ ਨੂੰ ਕਰੀ ਕੈਮਰਾ, ਇੱਥੋਂ ਕਰਵਾ ਚੈੱਕ।
ਆਹ ਸੀਲਾਂ ਚੈੱਕ ਕਰਾ ਬਾਈ।
ਉਹ ਕਰਵਾ ਚੈੱਕ ਲੈ।
ਕਿਸੇ ਵੀ ਨਟ ਨੂੰ, ਕੋਈ ਇਹਦੇ ਟੈਪਟ ਨੂੰ ਚਾਬੀ ਹੋਵੇ, ਕੋਈ ਨਿਊਜ਼ਲ ਨੂੰ ਹੋਵੇ, ਕੋਈ ਪੰਪ ਨੂੰ ਹੋਵੇ, ਕਿਤੋਂ ਖੁੱਲਿਆ ਹੋਵੇ, ਮੇਰੀ ਗਾਰੰਟੀ ਆ। ਕਲੱਚ ਨੂੰ ਚਾਬੀ ਹੋਵੇ ਇਹਦੇ, ਕਲੱਚ ਵਾਲੇ ਨਟ ਚੈੱਕ ਕਰਾ ਦੇ ਬਾਈ ਜੀ।
ਇੱਧਰਲੇ ਪਾਸੇ ਵੀ ਆਹ ਸਟਿੱਕਰ ਵੀ ਦਿਖਾ ਦੇ, ਆਹ ਨਾਲ ਕੰਪਨੀ
ਤੇਲ ਵਾਲੀ ਗੇਜ ਦੇ ਨਾਲ ਦਾ ਸਟਿੱਕਰ ਉਵੇਂ ਦਾ ਉਵੇਂ ਆ ਜੀ।
ਦੇਖ ਲੈ।
ਯਾਰ, ਕਲੀਂਡਰ ਦੇ ਉੱਤੇ ਰੰਗ ਚੈੱਕ ਕਰਾ ਦੇ ਬਾਈ ਜੀ।
ਦੇਖ, ਕਹਿ ਦੋ ਕੋਈ 7 ਮਾਡਲ।
ਇਹਦੀ ਬਹਿਰ ਵੀ ਹਜੇ ਤੱਕ ਕੰਪਨੀ ਦੀ ਆ। ਜ਼ਰੂਰ ਐ ਹੋ ਗਿਆ ਵੀ ਸਾਡੇ ਤੋਂ ਆਪਦੇ ਤੋਂ ਧੋਣ ਧਾਣ ਕਾਰਨ ਹੋ ਗਿਆ, ਸਾਰੀ ਦੇ ਉਵੇਂ ਚੜੀ ਵੀ ਸੀ ਬਹਿਰ ਤਾਰਾਂ ਤੇ ਬਾਈ, ਕੱਲੀ ਕੱਲੀ ਤੇ। ਆਹ ਰਬੜ ਬਾਈ ਰਹਿੰਦੀ ਨਹੀਂ ਨਾਲ, ਅਗਲਾ ਕਿਤੇ ਦੀ ਕਿਤੇ ਸੱਟ ਦਿੰਦਾ ਲਾ ਕੇ।
ਸਹੀ ਗੱਲ ਆ ਬਾਈ, ਸਹੀ।
ਕੱਲਾ ਕੱਲਾ ਐਂਡ ਇਹਦਾ ਨਾਲ ਦਾ।
ਹੋਰ ਦੇਖ, ਆਹ ਦੇ ਪਿੰਨਾਂ ਦਿਖਾ ਗਰੀਸ ਗਰੂਸ ਵਾਲੀਆਂ।
ਆਹ ਟਾਇਰ ਇਹਦੇ ਨਾਲ ਦੇ ਬਾਈ ਜੀ 70 ਪੈਸੇ ਸੀਗੇ। ਕਾਰ ਨੇ ਆਪਾਂ ਨਵੇਂ ਪਾਏ। ਇਹਦਾ ਇੱਕ ਪਾਸੇ ਦਾ ਟਾਇਰ ਅਲਾਈਨਮੈਂਟ ਆਊਟ ਕਰਕੇ ਥੋੜਾ ਜਿਹਾ ਵੱਧ ਘਸਿਆ ਹੋਇਆ ਸੀਗਾ। ਜੇ ਗਾਹਕ ਨੂੰ ਇਹਦੇ ਨਾਲ ਦੇ ਮੂਹਰਲੇ ਟਾਇਰ ਵੀ ਬੰਦਾ ਕਹਦੇ ਵੀ ਸਾਨੂੰ ਚਾਹੀਦੇ ਆ, ਤਾਂ ਆਪਾਂ ਉਹ ਵੀ ਦੇ ਦਿਆਂਗੇ ਜੀ।
ਅੱਛਾ, ਉਹ ਵੀ ਮਿਲ ਜਾਣਗੇ।
ਨਾਲ ਦੇ ਟਾਇਰ ਉਹ ਵੀ ਆਪਣੇ ਕੋਲੇ ਪਏ ਆ।
ਓਕੇ।
ਮਗਰਲੇ ਟਾਇਰ ਇਹਦੇ ਨਾਲ ਦੇ 65 ਤੋਂ 70 ਪੈਸੇ ਪਏ ਆ ਜੀ। 2900 ਘੰਟਾ ਚੱਲਿਆ, ਮੀਟਰ ਚੈੱਕ ਕਰਾ ਦੇ ਬਾਈ ਇਹਦਾ।
ਧਰਮੇ, 2900 ਘੰਟਾ ਦੇਖ।
ਫਸਟ ਓਨਰ ਆ ਜੀ, ਆਲ ਵਰਲਡ।
ਇਹਦਾ ਬਾਈ ਨੰਬਰ ਦੱਸ ਭਿੰਦੇ। ਆਹ ਦੇਖੀ ਆ ਧਰਮੇ, ਆਹ ਰਿਮ ਚੈੱਕ ਕਰਵਾ ਲੈ।
ਕਿਤੇ ਮੱਖੀ ਦਾ ਦਾਗ ਹੋਵੇ, ਗਾਰੰਟੀ ਆਪਣੀ ਬਾਈ ਜੀ।
ਇਹਦਾ ਨੰਬਰ ਦੱਸ ਭਿੰਦੇ ਕਿੱਥੋਂ ਦਾ?
ਨੰਬਰ ਇਹਦਾ ਪੰਜਾਬ ਦਾ ਜੀ।
ਪੰਜਾਬ ਦਾ, ਊਂ ਕਿੱਥੋਂ ਦਾ ਹੋ ਸਕਦਾ ਕਿੰਨਾ?
PB 46 ਆ ਜੀ।
PB 46 Tarn Taran ਦਾ ਨੰਬਰ ਹੈ।
ਹਾਂਜੀ, ਫਸਟ ਓਨਰ ਆ ਜੀ, ਪਹਿਲੇ ਘਰ ਦਾ ਟਰੈਕਟਰ ਆ ਜੀ।
ਅੱਛਾ, ਪਹਿਲੇ
ਸ਼ੋ ਸ਼ਾਹ ਦਾ ਬਾਈ ਚੈੱਕ ਕਰਾ ਦੇ ਮਗਰਿਆੜਾਂ ਦਾ ਯਾਰ, ਅਗਲਾ ਕਹੂਗਾ ਵੀ 17 18 ਮਾਡਲ ਵਰਗਾ ਟਰੈਕਟਰ ਆ ਬਾਈ ਜੀ।
ਸਹੀ ਗੱਲ ਆ, ਬਿਲਕੁਲ ਹੀ ਭੁਲੇਖਾ ਪੈਂਦਾ, ਲੋਗੋ ਦੇਖ ਹਨਾ ਉਵੇਂ ਹੀ ਖੜਾ।
ਬੰਪਰ ਤੇ ਵੀ ਕੰਪਨੀ ਦਾ ਮਹਿੰਦਰੇ ਦਾ ਸਟਿੱਕਰ ਹਜੇ ਉਵੇਂ ਪਿਆ, ਆਪਾਂ ਰੰਗ ਨਹੀਂ ਕਰਾਇਆ ਬਾਈ ਜੀ। ਮੈਂ ਕਿਹਾ ਵੀ ਅਗਲਾ ਕਹਿੰਦਾ ਬੰਪਰ ਰੰਗ ਹੋਇਆ, ਬੰਪਰ ਵੀ ਟਰੈਕਟਰ ਦਾ ਰੀਜਨਲ ਆ ਹਜੇ ਤੱਕ।
ਬਾਈ ਮੈਨੂੰ ਐਂ ਦੱਸ ਭਿੰਦੇ, ਹੁਣ ਛੱਡ ਗੱਲਾਂ, ਹੁਣ ਉਹਨਾਂ ਸੱਜਣ ਆਏ ਇੰਤਜ਼ਾਰ ਕਰਦੇ ਆ ਵੀ ਇਹਦਾ ਮੰਗਣਗੇ ਕੀ?
ਹਾਂ, ਇਹਦਾ ਮੁੱਲ ਇਹਦੀ ਡਿਮਾਂਡ ਹੈਗੀ ਆ 2,75,000 ਰੁਪਈਆ ਬਾਈ ਜੀ।
ਡਿਮਾਂਡ ਕੀ ਆ? ਹਾਂ ਦੇਖ।
ਹਾਂਜੀ।
ਹੈਗਾ ਵੀ ਮਹਿੰਦਰਾ 275, ਰੇਟ ਵੀ ਬਾਈ ਨੇ 2,75,000 ਹੀ ਰੱਖਤਾ।
ਹਾਂਜੀ ਬਾਈ ਜੀ।
ਛੱਡੇਗਾ ਕਿੰਨੇ ਦਾ? ਜਾਇਜ਼ ਜਾਇਜ਼ ਜਿਹਾ ਕਰ ਦੇ ਲੈ।
ਬਸ ਜੇ ਭੱਟੀ ਨਹੀਂ ਘਟਾਉਂਦਾ ਵਧਾਉਂਦਾ ਤਾਂ ਆਪਾਂ ਉਹ ਜਿਹਾ ਰੇਟ ਦੱਸ ਦਿੰਨੇ ਆ।
ਦੱਸ ਦੇ ਜੈਸ ਨੋ, ਰੁਪਈਆ ਪਾਈ ਨਾ, ਰੁਪਈਆ ਘਟਾਈ ਨਾ।
ਆਪਾਂ 2.5 ਲੱਖ ਰੁਪਈਏ ਦਾ ਟਰੈਕਟਰ ਦੇ ਦਿਆਂਗੇ।
ਚੱਕੋ ਮਿੱਤਰੋ।
ਇੰਨਾ ਨਵਾਂ ਟਰੈਕਟਰ ਜਿੱਥੋਂ ਮਿਲ ਜੇ, ਮੇਰੀ ਤਾਂ ਵੀ ਗਾਰੰਟੀ ਆ, ਬੰਦਾ ਚਾਹੇ 20 ਥਾਵੇਂ ਦੇਖ ਉਦੋਂ ਬਾਅਦ ਆ ਜੇ ਆਪਣੇ ਕੋਲੇ।
ਮਿਲਦਾ ਨਹੀਂ ਬਾਈ, ਆ ਲਾ ਦੇ ਬਾਈ, ਸਲੈਂਸਰ ਲਾ ਦੇ ਹੁਣ ਇਹਦੇ।
ਹਾਂਜੀ।
ਹਨਾ, 2,50,000 ਦਾ ਟਰੈਕਟਰ ਬਣੂ ਮਿੱਤਰੋ। ਸਰ ਮੈਂ ਹਿੱਸਾ ਹੁੱਸਾ ਚੈੱਕ ਕਰਵਾ ਦੇ ਬਾਈ।
ਗਿਣਤੀ ਦਾ ਕਿੰਨਾ ਤੀ? 2900 ਘੰਟਾ ਚੱਲਿਆ ਹੋਵੇ।
2900 ਘੰਟਾ ਚੱਲਿਆ ਹੋਇਆ ਜੀ। ਜੇ ਮੀਟਰ ਖੁੱਲਿਆ ਹੋਵੇ, ਬੈਕ ਹੋਵੇ ਤਾਂ ਵੀ ਆਪਣੀ ਗਾਰੰਟੀ ਹੈ ਜੀ।
ਲੈ ਮੈਂ
ਸਾਰੇ ਵੇਟ ਨਾਲ ਆ, ਮੂਹਰਲਾ ਵੇਟ, ਵਿਚਲੇ ਵੇਟ ਸਾਰੇ ਟਰੈਕਟਰ ਦੇ ਨਾਲ ਆ ਉਦਾਂ ਦੇ ਉਦਾਂ।
Okay okay okay.
Meter check ਕਰਾ ਦੇ ਬਾਈ ਜੀ।
ਮੀਟਰ ਵੀ ਚੈੱਕ ਕਰਵਾ। ਐਂ ਕਰ ਬਈ, ਇਹਨੂੰ ਸਟਾਰਟ ਕਰਕੇ ਦਿਖਾ ਯਾਰ, ਗੱਲ ਵੱਖਰੀ।
ਹਾਂਜੀ ਬਾਈ ਜੀ, ਹਾਂਜੀ।
ਸਟਾਰਟ ਕਰ ਹੁਣ ਇਹਨੂੰ।
ਧੂਆਂ ਤਾਂ ਇਹਨੂੰ ਪਤਾ ਹੀ ਨਹੀਂ ਵੀ ਚੀਜ਼ ਕੀ ਹੁੰਦੀ ਹੈ ਜੀ, ਆਪਾਂ ਦਿਖਾ ਦਿੰਦੇ ਆ।
ਤੇ ਹੋਰ ਆਹ ਦੇਖ, ਆਹ ਮਹਿੰਦਰਾ ਸਲੈਂਸਰ ਦੇ ਉੱਪਰ ਵੀ ਉਵੇਂ ਲਿਖਿਆ ਪਿਆ ਬਾਈ। ਆਹ ਪੜੋ ਮਹਿੰਦਰਾ। ਹੈਂ, ਦੇਖਾ ਕਰ ਦੇ ਬੰਦ ਪਿਆ। ਹੁਣ ਜੇ ਕੋਈ ਸੱਜਣ ਹਲੇ ਵੀ ਕਹੂਗਾ ਨਾ ਬਾਈ ਸਾਨੂੰ ਨਵਾਂ ਲੱਭ ਕੇ ਦੇ ਦੇ, ਜਮਾਂ ਹੀ ਨਵੇਂ ਵਰਗਾ, ਐਦੋਂ ਬਾਅਦ ਤਾਂ ਫਿਰ ਹੱਥ ਖੜੇ ਹੋਣਗੇ ਮੇਰੇ ਹਿਸਾਬ ਨਾਲ।
ਨਹੀਂ ਮਿਲਦਾ ਬਾਈ, ਜੀ।
ਇਹੋ ਜਿਹਾ ਨਹੀਂ ਮਿਲਦਾ ਤੇ ਬਾਈ ਜਿਹੜਾ ਆਹ ਖੜਾ ਹੁਣ ਆਹ ਵੀ ਦੱਸ ਦਈਏ ਭਿੰਦੇ ਆਪਾਂ।
ਇਹ 2014 ਮਾਡਲ ਆ ਜੀ।
14 ਮਾਡਲ।
ਹਾਂਜੀ, ਫਸਟ ਓਨਰ ਆ ਜੀ, ਮੋਗੇ ਦਾ ਨੰਬਰ ਆ PB 29।
Okay.
ਇਹਦੇ ਨਾਲ ਦੇ ਟਾਇਰ ਆ ਜੀ, ਇਹ ਵੀ ਕਿਤੋਂ ਖੁੱਲਿਆ ਹੋਵੇ ਗਾਰੰਟੀ ਆ।
ਇਹਦੇ ਵੀ ਚਾਰੇ ਟਾਇਰ ਨਾਲ ਦੇ ਨੇ?
ਚਾਰੇ ਟਾਇਰ ਨਾਲ ਦੇ ਆ ਜੀ ਇਹਦੇ।
ਪਰ ਮੈਂ ਲੈ ਕਰਵਾ ਪੈਰ ਪੂਰ ਦਾਣ ਚੈੱਕ, ਗੇਅਰਾਂ ਦੇ ਲੀਵਰ ਚੈੱਕ ਕਰਵਾ ਦੇ। ਐਦੋਂ ਬਾਅਦ 'ਚ ਇੱਥੇ ਆ ਜਾ, ਸ਼ੋਅ ਦਿਖਾ ਦੇ ਸਾਰੀ ਹਨਾ। ਤੇ ਪਾਵਰ ਸਟੀਅਰਿੰਗ ਹੈ ਆ ਦੇਖੋ।
ਟੌਪ ਵਾਲਾ ਮਾਡਲ ਆ, ਡਬਲ ਡਿਸਟ੍ਰੀਬਿਊਟਰ ਦੇ ਵਿੱਚ ਹੈ ਜੀ, ਕਿਤੋਂ ਰੰਗ ਪੇਂਟ ਹੋਵੇ ਤਾਂ ਵੀ ਗਾਰੰਟੀ ਆਪਣੀ ਬਾਈ।
ਓਕੇ, ਇਹ ਕਿੰਨੀਆਂ ਸਪੀਡਾਂ ਵਾਲਾ ਇਹ?
ਇਹ 2 ਸਪੀਡ ਆ ਜੀ।
2 ਸਪੀਡ ਵਾਲੀ ਹੈ ਨਾ?
ਹਾਂਜੀ ਹਾਂਜੀ।
ਓਕੇ, ਤਰ ਮੇਰੇ ਮਰਮਾ ਦਾ ਸਾਰਾ ਕਲਰ ਚੈੱਕ ਕਰਵਾ ਦੇ ਬਈ, ਸ਼ੋਅ ਦਾ ਚੈੱਕ ਕਰਵਾ ਦੇ।
ਬਹੁਤ ਜ਼ਿਆਦਾ ਨਵਾਂ ਟਰੈਕਟਰ ਆ ਭੱਟੀ ਸਾਹਿਬ, ਸਾਰੇ ਲਿਫਟ ਲੂਟ ਪੰਪ ਟਰੈਕਟਰ ਦੇ ਨਾਲ ਦੇ ਆ, ਕਿਤੇ ਵੀ ਝਰੀਟ ਨਹੀਂ ਪਈ ਵੀ ਮੱਖੀ ਜਿੰਨੀ ਵੀ।
ਅੱਛਾ।
ਕੱਲੀ ਕੱਲੀ ਚੀਜ਼ ਇਹਦੀ ਨਾਲ ਦੀ ਹੈ ਜੀ।
ਬਈ ਐਂ ਕਰ, ਕੰਡੀਸ਼ਨ ਤੇ ਓਰੀਜਨਲ ਹੀ ਆ ਭਿੰਦਿਆ?
ਗਾਰੰਟੀ ਹੈ ਯਾਰ, ਗਾਹਕ ਜਿੱਥੋਂ ਮਰਜ਼ੀ ਆਵੇ ਬਾਈ ਜੀ, ਤੁਸੀਂ ਆਪ ਰੋਜ਼ ਹੀ ਕੰਮ ਕਰਦੇ ਹੋ, ਕਿਤੋਂ ਕੋਈ ਮਗਰਿਆੜ ਗਲਿਆ ਹੋਵੇ ਟਰੈਕਟਰ ਦਾ ਤਾਂ ਵੀ ਆਪਣੀ ਗਾਰੰਟੀ ਹੈ ਜੀ।
ਮਾਡਲ ਕਿੰਨਾ ਦੱਸਿਆ ਸੀ?
ਮਾਡਲ 2014 ਜੀ।
14 ਮਾਡਲ ਹੈ।
ਹਾਂਜੀ, ਫਸਟ।
ਚੱਲ ਕਿੰਨਾ ਕੁ ਗਿਆ ਹੁਣ ਤੱਕ?
ਇਹ ਆਈਡੀਆ ਬਸ ਮੰਨ ਕੇ ਲਓ 3500 ਘੰਟਾ ਚੱਲਿਆ ਹੋਇਆ ਜੀ।
3500। ਚਾਰੇ ਟਾਇਰ ਤੁਸੀਂ ਨੇ ਨਾਲ ਦੇ ਦੱਸਿਆ ਹੈ?
ਨਾਲ ਦੇ ਜੀ, ਨਾਲ ਦੇ।
ਪਰ ਮੈਂ ਚੈੱਕ ਵੀ ਕਰਵਾ ਦੇ ਓਏ, ਸਹੀ ਗੱਲ ਆ। ਬਈ ਦਵਾਂਗੇ ਕਿੰਨੇ ਦਾ, ਇਹ ਗੱਲ ਦੱਸ।
ਇਹ ਟਰੈਕਟਰ ਆਪਾਂ ਹਾਂ ਨਾ ਭੱਟੀ ਮੁੱਲ ਜਿੰਨਾ ਮਰਜ਼ੀ ਕਰਾ ਲਾ, 3,75,000 ਦਾ ਦੇਵਾਂਗੇ ਬਾਈ।
3,75,000 ਦਾ, ਹਾਂ ਜਾਂ ਨਾ ਜੀ ਹੈ?
ਯੈਸ ਨੋ ਹੀ ਆ।
ਓਕੇ, ਜਿਹੜਾ ਆ ਖੜਾ ਵੀ DI 60?
ਇਹ ਤਾਂ ਬਾਈ ਪੁੱਛ ਹੀ ਨਾ, ਇਹ ਤਾਂ ਇਦੋਂ ਵੀ ਨਵਾਂ ਸਾਲਾ 12 ਮਾਡਲ 14 ਮਾਡਲ ਨਾਲੋਂ ਵੀ।
ਇਹ 12 ਮਾਡਲ ਹੈ?
2012 ਮਾਡਲ ਹੈ ਜੀ।
ਅੱਛਾ।
ਹਾਂਜੀ।
12 ਮਾਡਲ ਹੈ, ਕੰਡੀਸ਼ਨ ਤਾਂ ਓਰੀਜਨਲ ਹੈ।
ਹਾਂਜੀ ਹਾਂਜੀ ਭੱਟੀ ਸਾਹਿਬ, ਇਹਦੇ ਨਾਲ 2015 ਚ ਟਾਇਰ ਪਏ ਵੇ ਆ। ਤੇ ਟਾਇਰ ਚੈੱਕ ਕਰਾ ਦੇ ਬਾਈਆਂ ਨੂੰ, ਚਾਰੇ ਟਾਇਰਾਂ ਦੇ ਮਾਰ ਕੇ ਵੀ ਚੈੱਕ ਕਰਾ ਦੇ। ਇਹਦੇ ਐ ਮੰਨ ਲਓ ਵੀ ਮੂਹਰਲੇ ਟਾਇਰ 90 ਤੋਂ 95 ਪੈਸੇ ਪਏ ਆ, 2015 ਚ ਪਏ ਵੇ ਆ ਬਾਈ।
ਦੇਖਣ ਵਾਲੇ ਨੇ ਕਹਿਣਾ ਵੀ ਨਵੇਂ ਪਵਾਏ ਹੋਏ ਆ।
ਹਾਂਜੀ ਹਾਂਜੀ। ਮਗਰਲੇ ਟਾਇਰਾਂ ਦੀ ਮਾਰਕਾ ਚੈੱਕ ਕਰਾ ਦੇ।
ਓਕੇ, ਟਾਇਰ ਇਹਦੇ ਮਗਰਲੇ ਬਈ ਇਹ ਦੁਬਾਰ ਦੇ ਨੇ ਕਿ ਨਾਲ?
ਹਾਂਜੀ, 2015 ਚ ਚਾਰੇ ਟਾਇਰ ਪਏ ਵਾ, 12 ਮਾਡਲ ਹੈ।
ਅੱਛਾ, 15 ਚ ਪਏ ਹੋਣੇ ਚਾਰੇ ਟਾਇਰ।
ਹਾਂਜੀ ਹਾਂਜੀ ਹਾਂਜੀ।
ਓਕੇ, ਕੰਡੀਸ਼ਨ
ਰਿੰਬਾਂ ਰੁੰਬਾਂ ਦਾ, ਵੇਟਾਂ ਬੂਟਾਂ ਦਾ ਵਿੱਚੋਂ ਚੈੱਕ ਕਰਾ ਦੇ ਵੀਰੇ, ਕਿਤੇ ਮੱਖੀ ਜਿੰਨਾ ਦਾਗ ਵੀ ਹੈ ਨਹੀਂ ਟਰੈਕਟਰ।
ਪਰ ਮੈਂ ਮਗਰਾੜਾਂ ਦਾ ਚੈੱਕ ਕਰਵਾ ਦੇ, ਰਿਮ ਦਿਖਾ ਦੇ ਬਈ, ਵੇਟ ਬੂਟ ਲੱਗੇ ਹੋਏ ਆ ਹਨਾ। 16 ਦੇ ਟਾਇਰ ਨੇ, ਵੇਟ ਲੱਗੇ ਹੋਏ 34 ਕਿਲੋ ਵਾਲੇ। ਆ ਕੰਡੀਸ਼ਨ ਦਿਖਾ ਦੇ ਉੱਪਰੋਂ ਮਗਰਾੜਾਂ ਦੀ।
ਕੋਈ ਮਗਰਿਆੜ ਗਲਿਆ ਹੋਵੇ, ਕੋਈ ਰੰਗ ਪੇਂਟ ਹੋਵੇ, ਆਪਣੀ ਗਾਰੰਟੀ ਆ। ਭੱਟੀ ਸਾਹਿਬ ਦੀ ਹੁੱਕ ਚੈੱਕ ਕਰਾ ਦੇ, ਹਜੇ ਤੱਕ ਹੁੱਕ ਤੇ ਵੀ ਘਾਸਾ ਨਹੀਂ ਪਿਆ ਹੋਇਆ।
ਅੱਛਾ ਜੀ।
ਹਾਂਜੀ ਹਾਂਜੀ।
ਬਲਾਕ ਬਲੂਕ ਤਾਂ ਜਮਾਂ ਹੀ ਸਾਫ਼ ਪਿਆ, ਉਧਰੋਂ ਕਣੀਆਂ ਪਈ ਜਾਂਦੀਆਂ ਨੇ, ਹੈਂ, ਉਧਰੋਂ ਨਜ਼ਾਰਾ ਜਿਹਾ ਆਈ ਜਾਂਦਾ ਬਈ ਗੱਲਾਂ ਕਰਦੇ ਨੂੰ ਭੱਜਣ ਨੂੰ ਦਿਲ ਨਹੀਂ ਕਰਦਾ।
ਰੈਂਬ ਰੂੰਬ ਬਾਈ ਚੈੱਕ ਕਰਾ ਦੇ, ਕਿਤੇ ਮੱਖੀ ਜਿੰਨਾ ਦਾਗ ਨਹੀਂ। 18 19 ਮਾਡਲ ਵਰਗੇ ਰੈਂਬ ਪਏ ਆ ਟਰੈਕਟਰ ਦੇ। ਮਾਰਕਾ ਚੈੱਕ ਕਰਾ ਦੇ ਟਾਇਰ ਤੇ, 2015 ਚ ਟਾਇਰ ਪਏ ਹੋਏ ਆ ਬਾਈ।
ਧਰਮੇ ਟਿਊਬਾਂ ਦਾ ਬੰਦਾ ਚੈੱਕ ਕਰਵਾ ਟਰੈਕਟਰ।
85 ਪੈਸੇ ਟਾਇਰ ਪਏ ਆ ਇਹਦੇ ਮਗਰਲੇ ਘੱਟੋ ਘੱਟ 2015 ਦੇ ਜੀ।
ਅੱਛਾ।
ਹੁੱਕ ਚੈੱਕ ਕਰਾ ਦੇ ਬਾਈ, ਹੁੱਕ 'ਚ ਘਾਸਾ ਵੀ ਨਹੀਂ ਪਿਆ ਕਿਤੇ, ਉਦਾਂ ਦੀ ਉਦਾਂ ਪਈ ਆ। ਲਿੰਕ ਕੱਲੀ ਕੱਲੀ ਚੈੱਕ ਕਰਾ ਦੇ, ਕਿਤੇ ਮੱਖੀ ਜਿੰਨਾ ਦਾਗ ਨਹੀਂ, ਕੋਈ ਮਗਰਿਆੜ ਦਾ ਗੋਲਾ ਨਹੀਂ ਗਲਿਆ ਬਾਈ ਜੀ, ਕੋਈ ਮਗਰਿਆੜ ਤੇ ਝਰੀਟ ਨਹੀਂ ਹੈਗੀ।
ਬਈ ਇਹ ਨੰਬਰ ਇਹਦਾ ਵੀ ਪੰਜਾਬ ਦਾ ਹੀ ਆ?
ਆਪਣੇ ਕੋਲੇ ਤਕਰੀਬਨ ਸਾਰੇ ਪੰਜਾਬ
ਆ ਵੀ ਦਿਖਾ ਦੇ ਹੁਣ, ਲਿੰਕਾਂ ਦਾ ਲੱਗਦੇ ਆ, ਥਾ ਨਹੀਂ ਆਪਾਂ ਦਿਖਾਇਆ। ਇਹ ਵੀ ਘੈਂਟ ਪਏ, 14 ਮਾਡਲ ਆ, ਉਹ 12 ਮਾਡਲ ਆ।
ਮਾਡਲ ਆ ਜੀ।
ਭਿੰਦੇ, ਤੇ ਮੈਨੂੰ ਹੁਣ ਐਂ ਦੱਸ, ਡਬਲ ਪੰਪ ਹੈ ਹਨਾ?
ਡਬਲ ਪੰਪ ਆ ਜੀ।
ਇਹਦੀ ਕੀ ਡਿਮਾਂਡ ਆ? PB 9 number ਹੈ ਇਹਦਾ।
PB 9 ਕਪੂਰਥਲੇ ਦਾ ਨੰਬਰ ਹੈ ਜੀ ਇਹਦਾ। ਹਾਂਜੀ ਹਾਂਜੀ।
ਇਹ ਕਿੰਨੇ ਦਾ ਦਵਾਂਗੇ?
ਇਹ ਟਰੈਕਟਰ ਆਪਾਂ ਬਾਈ ਜੀ 4 ਲੱਖ ਰੁਪਏ ਦਾ ਹਾਂ ਨਾ ਦੇਵਾਂਗੇ ਭੱਟੀ ਸਾਹਿਬ, ਮੁੱਲ ਜਿੰਨਾ ਮਰਜ਼ੀ ਕਰਾ ਲਾ।
4 ਲੱਖ ਦਾ।
ਬਹੁਤ ਘੱਟ ਚੱਲਿਆ ਟਰੈਕਟਰ ਆ, ਨਹੀਂ ਮਿਲਦਾ ਇੰਨਾ ਘੱਟ ਚੱਲਿਆ ਟਰੈਕਟਰ।
ਹਲਕਾ ਫੁਲਕਾ ਮਾਣ ਤਾਣ ਤਾਂ ਹੋ ਜੂ?
ਕੋਈ ਮਾੜਾ ਮੋਟਾ ਕਰ ਲਾਂਗੇ, ਬਾਹਲਾ ਫਰਕ ਨਹੀਂ ਪੈਣਾ ਬਾਈ।
ਠੀਕ
ਇਹਦੇ ਤੇ 3 ਲੱਖ ਰੁਪਏ ਦਾ ਲੋਨ ਵੀ ਹੋ ਜਾਊਗਾ ਜੀ।
3 ਲੱਖ ਦਾ ਲੋਨ ਹੋ ਜੂ?
ਹਾਂਜੀ ਹਾਂਜੀ।
ਇਹਦੇ ਉੱਪਰ ਕਿੰਨੇ ਦਾ ਹੋ
ਇਹਦੇ ਤੇ 3.25 ਲੱਖ ਦਾ ਲੋਨ ਹੋ ਜਾਊਗਾ।
3.25 ਲੱਖ ਦਾ ਉਹਤੇ ਹੋਣਾ ਨਹੀਂ?
ਉਹਦੇ ਤੇ ਨਹੀਂ ਹੋਣਾ ਬਾਈ।
ਹਾਂ ਹਨਾ। ਤੇ ਲੈ ਮਿੱਤਰੋ, ਕਰਿਓ ਸੰਪਰਕ। ਭਿੰਦੇ, ਨੰਬਰ ਦੱਸੀ ਬਈ ਆਪਣਾ।
ਮੋਬਾਈਲ ਨੰਬਰ ਆਪਣਾ 75299 ਜੀ 46838।
46838।
ਹਾਂਜੀ ਹਾਂਜੀ।
ਤੇ ਲੈ ਮਿੱਤਰੋ, ਪਿੰਡ ਖੜੇ ਆ ਜੀਂਦੇ। ਬਾਈ ਜੀਂਦਾ ਪਿੰਡ ਦੱਸੀ ਕਿੱਥੇ ਜੇ ਪੈ ਗਿਆ ਇਹ?
ਇਹ ਆਪਣਾ ਬਾਜੇਖਾਨੇ ਤੋਂ 7 ਕਿਲੋਮੀਟਰ ਹੈ ਜੀ, ਬਠਿੰਡੇ ਤੋਂ 18 ਕਿਲੋਮੀਟਰ ਹੈ।
ਮੇਨ ਰੋਡ ਤੇ ਹੈ ਹਨਾ?
ਹਾਂਜੀ ਹਾਂਜੀ।
ਹਾਂ, ਤੇ ਨੰਬਰ ਬਾਈ ਦਾ ਸਕਰੀਨ ਤੇ ਪਾਤਾ। ਤੁਹਾਡੇ ਲਵੇ ਕੋਈ ਚੰਗਾ ਟਰੈਕਟਰ ਹੈ ਜਾਂ ਤੁਹਾਡੀ ਨਿਗਾਹ ਦੇ ਵਿੱਚ ਖੜਾ, ਤੁਹਾਡੇ ਆਂਢੀਆਂ ਗੁਆਂਢੀਆਂ ਕੋਲੇ ਖੜਾ, ਤਾਂ ਵੀ ਬਾਈ ਨੂੰ ਦੱਸ ਦਿਓ।
ਆਪਾਂ ਚੰਗੇ ਟਰੈਕਟਰ ਹੀ ਲੈਂਦੇ ਆ ਭੱਟੀ ਸਾਹਿਬ, ਆਪਣੇ ਜਿੰਨਾ ਨਵਾਂ ਟਰੈਕਟਰ ਮਿਲਣਾ ਵੀ ਨਹੀਂ ਕਿਤੋਂ ਬੰਦੇ ਨੂੰ, ਜਿੱਥੋਂ ਮਰਜ਼ੀ ਆ ਜੇ।
ਮਿਲਦਾ ਵੀ ਹੈ ਨਹੀਂ। ਇਹ ਵੀ ਗੱਲ ਹੈਗੀ ਆ। ਤੇ ਕਰਿਓ ਮਿੱਤਰੋ ਸੰਪਰਕ, ਜੇ ਕਿਸੇ ਸੱਜਣ ਨੇ ਟਰੈਕਟਰ ਖਰੀਦਣੇ ਆ ਗਹਿਣਿਆਂ ਵਰਗੇ, ਤਾਂ ਬਾਈ ਨਾਲ ਜਰੂਰ ਸੰਪਰਕ ਕਰਿਓ। ਨੰਬਰ ਸਕਰੀਨ ਤੇ ਆ, ਹੁਣੇ ਡਾਇਲ ਕਰੋ ਕਰਾਂ।